ਸਤਿ ਸ਼੍ਰੀ ਅਕਾਲ ਜੀ, ਮੈਂ ਸਰਬ ਗਿੱਲ ਪੰਜਾਬ ਟੀਵੀ ਦੇ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਅੱਜ ਅਸੀਂ ਇੱਕ ਗੈਦਰਿੰਗ ਦੇ ਵਿੱਚ ਇਕੱਠੇ ਹੋਏ ਹਾਂ ਕਿਉਂਕਿ ਮੈਲਬਨ ਦੇ ਵਿੱਚ ਥਰਡ ਇੰਟਰਨੈਸ਼ਨਲ hockey ਕੱਪ ਹੋਣ ਜਾ ਰਿਹਾ। ਇਹ ਕੰਪੀਟੀਸ਼ਨ ਜਿਹੜਾ ਹੈ ਉਹ ਕੱਲ ਫਰਾਈਡੇ ਸ਼ੁਰੂ ਹੋ ਜਾਏਗਾ ਤੇ ਸੰਡੇ ਦਾ ਫਾਈਨਲ ਹੋਵੇਗਾ। ਤੇ ਜਿਸ ਕੰਪੀਟੀਸ਼ਨ ਦੇ ਵਿੱਚ ਇੰਡੀਆ ਤੋਂ ਵੀ ਓਲੰਪੀਅਨ ਆਏ ਹੋਏ ਨੇ, ਇੰਟਰਨੈਸ਼ਨਲ player ਪਾਕਿਸਤਾਨ ਤੋਂ ਵੀ ਆਏ ਹੋਏ ਨੇ ਤੇ ਲੋਕਲ ਜਿਹੜੇ ਕਲੱਬਸ ਨੇ ਉਹ ਵੀ ਪਾਰਟਿਸਿਪੇਟ ਕਰ ਰਹੇ ਨੇ। ਸੋ ਅੱਜ ਸਾਡੇ ਨਾਲ ਪੰਜਾਬ ਟੀਵੀ ਦੇ ਉੱਤੇ ਆਕਾਸ਼ਦੀਪ, ਓਲੰਪੀਅਨ ਆਕਾਸ਼ਦੀਪ, ਜਿਨ੍ਹਾਂ ਨੇ 10-12 ਸਾਲ ਇੰਟਰਨੈਸ਼ਨਲ ਲੈਵਲ ਤੇ hockey ਖੇਡੀ ਹੈ ਤੇ ਉਹਨਾਂ ਨੇ hockey ਦੇ ਜ਼ਰੀਏ ਆਪਣਾ ਚੰਗਾ ਨਾਮਨਾ ਬਣਾਇਆ ਹੈ ਤੇ ਬਹੁਤ ਸਾਰੀਆਂ ਮੱਲਾਂ ਮਾਰੀਆਂ ਹਨ। ਆਓ ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਆਕਾਸ਼ਦੀਪ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, thank you.
ਭਾਜੀ, ਮੈਂ ਕਾਫੀ ਸਾਲਾਂ ਤੋਂ ਤੁਹਾਡੀ ਪਰਫਾਰਮੈਂਸ ਦੇਖ ਰਿਹਾ ਸੀਗਾ ਤੇ ਤੁਸੀਂ 10-12 ਸਾਲ ਇੰਡੀਆ ਟੀਮ ਦੇ ਵਿੱਚ ਖੇਡੇ ਹੋ ਤੇ ਸਭ ਤੋਂ ਪਹਿਲਾਂ ਪੰਜਾਬ ਦਾ ਨਾਮ ਰੌਸ਼ਨ ਕਰਨ ਵਾਸਤੇ ਤੇ ਇੰਡੀਆ ਦਾ ਨਾਮ ਰੌਸ਼ਨ ਕਰਨ ਵਾਸਤੇ ਤੁਹਾਨੂੰ ਅਸੀਂ ਮੁਬਾਰਕ ਦਿੰਦੇ ਹਾਂ। ਤੇ ਨਾਲ ਦੀ ਨਾਲ ਹੁਣ ਜਿਵੇਂ ਤੁਸੀਂ ਇੱਥੇ ਕੰਪੀਟੀਸ਼ਨ ਵਾਸਤੇ ਆਏ ਹੋ, ਸਾਡੇ ਵਾਸਤੇ ਬੜੀ ਮਾਣ ਵਾਲੀ ਗੱਲ ਹੈ ਕਿ ਤੁਸੀਂ ਟਾਈਮ ਕੱਢ ਕੇ ਰੁਝੇਵਿਆਂ ਵਾਲੀ ਜ਼ਿੰਦਗੀ ਦੇ ਵਿੱਚੋਂ ਔਰ ਇੱਥੇ ਇੱਕ ਮੋਟੀਵੇਸ਼ਨ ਦੇ ਤੌਰ ਦੇ ਉੱਤੇ ਆਏ ਹੋ ਤਾਂ ਕਿ ਜਿਹੜੇ ਲੋਕਲ player ਹਨ ਉਹਨਾਂ ਨੂੰ ਆਪਾਂ ਮੋਟੀਵੇਟ ਕਰ ਸਕੀਏ ਤਾਂ ਕਿ ਉਹ ਵੀ ਆਸਟ੍ਰੇਲੀਆ ਦੀ ਟੀਮ ਨੂੰ ਰਿਪਰੈਜ਼ੈਂਟ ਕਰਦੇ ਹੋਏ ਓਲੰਪਿਕਸ ਦੇ ਵਿੱਚ। ਭਾਜੀ, ਕੀ ਕਹਿਣਾ ਚਾਹੁੰਦੇ ਹੋ, ਮਤਲਬ ਇੱਥੇ ਦੇ ਜਿਹੜੇ ਕਲੱਬਸ ਜਿਨ੍ਹਾਂ ਵਿੱਚ ਤੁਸੀਂ ਖੇਡਣ ਜਾ ਰਹੇ ਹੋ ਤੇ ਇੱਥੇ ਜਿਹੜੇ ਲੋਕਲ player ਆ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ thank you very much ਭਾਜੀ। ਮੈਂ ਸਭ ਤੋਂ ਪਹਿਲਾਂ ਤੁਹਾਨੂੰ ਇਹ ਦੱਸਣਾ ਚਾਹਾਂਗਾ ਕਿ ਜਦੋਂ ਮੈਂ ਇੰਡੀਆ ਟੀਮ ਵੱਲੋਂ ਇੰਟਰਨੈਸ਼ਨਲ ਡੈਬਿਊ ਕੀਤਾ ਸੀ ਤੇ ਇਸੇ ਗਰਾਊਂਡ ਦੇ ਵਿੱਚ ਕੀਤਾ ਸੀ। ਮੈਲਬਰਨ ਚੈਂਪੀਅਨ ਟਰੋਫੀ ਖੇਡਿਆ ਸੀ ਇੱਥੇ ਮੈਂ। ਤੇ ਮੇਰਾ ਡੈਬਿਊ ਵੀ ਇਸ ਗਰਾਊਂਡ ਦੇ ਵਿੱਚ ਹੋਇਆ ਸੀ। ਦੁਬਾਰਾ ਮੈਨੂੰ ਇੱਥੇ ਫਿਰ ਆ ਕੇ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਆ। ਆਪਣੇ ਸਾਰੇ ਸਿੱਖ ਭਰਾ, ਜੋ ਵੀ ਆਪਣੇ ਪੰਜਾਬੀ ਭਰਾ ਨੇ, ਬਹੁਤ ਵਧੀਆ ਕਰ ਰਹੇ ਨੇ ਸਾਰੇ ਕਲੱਬਾਂ 'ਚ ਤੇ I am sure ਮੈਂ ਇੱਥੋਂ ਕੁਝ ਨਾ ਕੁਝ ਸਿੱਖ ਕੇ ਜਾਵਾਂਗਾ।
ਜੀ। ਭਾਜੀ, ਜੇ ਆਪਾਂ ਇੰਟਰਨੈਸ਼ਨਲ hockey ਦੀ ਗੱਲ ਕਰੀਏ, ਹੁਣੇ ਹੁਣੇ ਆਪਾਂ ਓਲੰਪਿਕਸ ਵਿੱਚ ਬ੍ਰੌਂਜ਼ ਲਿਆ ਹੈ ਤੇ ਨਾਲ ਦੀ ਨਾਲ ਆਪਾਂ ਏਸ਼ੀਅਨ ਚੈਂਪੀਅਨ ਟਰੋਫੀ ਦੇ ਵਿੱਚ, ਏਸ਼ੀਅਨ ਚੈਂਪੀਅਨ, ਏਸ਼ੀਅਨ ਕੱਪ ਸੀਗਾ ਮੈਨੂੰ ਲੱਗਦਾ, ਹਨਾ? ਹਾਂਜੀ, ਸੋ ਉਹਦੇ ਵਿੱਚ ਆਪਾਂ ਗੋਲਡ ਮੈਡਲ ਹਾਸਲ ਕੀਤਾ ਤੇ ਮੈਨੂੰ ਲੱਗਦਾ ਵੀ ਆਪਣੇ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ। ਪਰ ਨਾਲ ਦੀ ਨਾਲ ਜਿਵੇਂ ਹੁਣ ਇੱਥੇ ਜਨਰੇਸ਼ਨ ਜਿਹੜੀ ਗਰੋ ਹੋ ਰਹੀ ਹੈ, ਬੱਚੇ ਜਿਹੜੇ ਨੇ ਉਹ hockey ਦੇ ਸ਼ੌਂਕ ਰੱਖਦੇ ਨੇ ਔਰ ਇੱਥੇ ਕਮਿਊਨਿਟੀ ਕਲੱਬਸ ਵੀ ਜਿਹੜੇ ਨੇ ਕਾਫੀ ਸਰਗਰਮ ਨੇ ਤੇ ਉਹ ਵੀ hockey ਸਿਖਾਉਂਦੇ ਨੇ। ਭਾਜੀ, ਉਹ ਡੈਫੀਨੇਟਲੀ ਤੁਹਾਡੇ ਤੋਂ ਇੰਸਪਾਇਰ ਹੋਣਗੇ। ਤੇ ਜੇ ਆਪਾਂ ਕੰਪੀਟੀਸ਼ਨ ਦੀ ਗੱਲ ਕਰੀਏ ਤੇ ਇਸ ਤਰ੍ਹਾਂ ਦੇ ਇਨਵੀਟੇਸ਼ਨਲ ਜਿਹੜੇ ਟੂਰਨਾਮੈਂਟਸ ਨੇ ਉਹ ਕਿੰਨਾ ਕੁ ਯੋਗਦਾਨ ਪਾਉਂਦੇ ਆ ਗਰੋਥ ਐਂਡ ਡਿਵੈਲਪਮੈਂਟ ਵਾਸਤੇ, ਸਪੈਸ਼ਲੀ ਬੱਚਿਆਂ ਦੇ ਜਿਹੜੀ ਪਰਫਾਰਮੈਂਸ ਵਾਸਤੇ?
ਭਾਜੀ, ਸਭ ਤੋਂ ਪਹਿਲਾਂ ਤਾਂ ਆਪਣੀ ਇੰਡੀਅਨ hockey ਨੇ ਬਹੁਤ ਇੰਪਰੂਵ ਕੀਤਾ ਪਿਛਲੇ 7-8 ਸਾਲ ਤੋਂ, ਜਿਵੇਂ ਓਲੰਪਿਕਸ 'ਚ back to back bronze medal, ਫਿਰ Asian Champion Trophy back to back gold medal. Indian hockey ਬਹੁਤ ਵਧੀਆ ਕਰ ਰਹੀ ਹੈ। ਮੈਂ ਤਾਂ ਇਹ ਵੀ ਚਾਹਾਂਗਾ ਹੋਰ ਵੀ ਵਧੀਆ ਕਰਨ ਤੇ ਜਿਸ ਤਰ੍ਹਾਂ ਇਸ ਤਰ੍ਹਾਂ ਦੇ ਇਨਵੀਟੇਸ਼ਨ ਟੂਰਨਾਮੈਂਟ ਹੁੰਦੇ, ਇੱਦਾਂ ਦੇ ਹੋਰ ਹੋਣੇ ਚਾਹੀਦੇ, ਕਿਉਂਕਿ ਇਹਨਾਂ ਟੂਰਨਾਮੈਂਟ ਵਿੱਚ ਯੰਗਸਟਰ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ।
ਜੀ ਜੀ ਤੇ ਭਾਜੀ, ਮਨਪ੍ਰੀਤ ਭਾਜੀ ਨੇ ਬੜਾ ਵੱਡਾ ਇੱਕ ਐਫਰਟ ਕੀਤਾ ਹੈ, ਮਤਲਬ ਆਪਣੀ ਕਮਿਊਨਿਟੀ ਵਾਸਤੇ, ਤਾਂ ਕਿ ਸਾਡੇ ਜਿਹੜੇ ਬੱਚੇ ਹਨ ਉਹ ਇਸ ਚੀਜ਼ ਦਾ ਬੈਨੀਫਿਟ ਲੈ ਸਕਣ। ਤੇ ਅੱਜ ਜਿਹੜਾ ਇਹ ਕੰਪੀਟੀਸ਼ਨ ਹੈ ਇਹਦਾ ਲੈਵਲ ਇੰਨਾ ਵੱਡਾ ਹੋ ਗਿਆ ਕਿ ਓਲੰਪੀਅਨਸ, ਤੁਹਾਡੇ ਵਰਗੇ ਸਟਾਰ player ਜਿਹੜੇ ਨੇ ਉਹ ਇਸ ਦਾ ਸ਼ਿੰਗਾਰ ਬਣਦੇ ਨੇ ਟੂਰਨਾਮੈਂਟ ਦਾ। ਤੇ ਤੁਹਾਡੇ ਨਾਲ ਨਾਲ ਭਾਜੀ ਹੋਰ ਨਾਲ ਇੰਡੀਆ ਤੋਂ ਇੰਟਰਨੈਸ਼ਨਲ player ਆਏ ਨੇ?
ਮੇਰੇ ਨਾਲ ਹੋਰ ਇੰਟਰਨੈਸ਼ਨਲ player ਜਸਜੀਤ ਕੁਲਾਰ, ਪ੍ਰਦੀਪ ਮੋਰ, ਹਰਜੀਤ ਸਿੰਘ ਆਏ ਨੇ ਤੇ ਜਿਸ ਤਰ੍ਹਾਂ ਮਨਪ੍ਰੀਤ ਭਾਈ ਬਹੁਤ ਵਧੀਆ ਐਫਰਟ ਕਰ ਰਹੇ ਨੇ, ਅਗਲੇ ਸਾਲ ਦੋ ਹੋਰ ਨਵੀਆਂ ਟੀਮਾਂ ਆ ਰਹੀਆਂ ਨੇ ਤੇ ਮੈਂ ਚਾਹੁੰਦਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਟੂਰਨਾਮੈਂਟ ਹੋਰ ਬਹੁਤ ਵਧੀਆ ਹੋਵੇ।
ਜੀ, ਤੇ ਭਾਜੀ, ਕਿਹੜੇ ਕਲੱਬ ਵੱਲੋਂ ਤੁਸੀਂ ਖੇਡ ਰਹੇ ਹੋ ਤੇ ਤੁਹਾਡਾ ਮੈਚ ਕਦੋਂ ਹੋਏਗਾ, ਤਾਂ ਕਿ ਅਸੀਂ ਜਿਹੜੀ ਲੋਕਲ ਸਾਡੀ ਕਮਿਊਨਿਟੀ ਹੈ ਉਹਨਾਂ ਨੂੰ ਵੀ ਅਸੀਂ ਮੈਸੇਜ ਦੇ ਸਕੀਏ ਕਿ ਉਹ ਪਲੀਜ਼ ਉਹ ਇਸ ਕੰਪੀਟੀਸ਼ਨ ਨੂੰ ਦੇਖਣ ਆਉਣ, ਤੁਹਾਨੂੰ ਮਿਲਣ ਆਉਣ ਔਰ ਸਪੋਰਟ ਕਰਨ ਇਸ ਕੰਪੀਟੀਸ਼ਨ ਨੂੰ?
ਅਸੀਂ ਭਾਜੀ ਐਡੀਲੇਡ ਸਿੱਖ hockey ਕਲੱਬ ਵੱਲੋਂ ਖੇਡ ਰਹੇ ਹਾਂ। ਸਾਡਾ ਮੈਚ ਕੱਲ੍ਹ ਦੁਪਹਿਰੇ 2 ਵਜੇ ਹੈ ਤੇ ਮੈਂ ਇਹੀ ਚਾਹਾਂਗਾ ਕਿ ਸਾਰੇ ਹੁੰਮ ਹੁਮਾ ਕੇ ਪਹੁੰਚੋ, ਸਾਨੂੰ ਸਪੋਰਟ ਕਰੋ। Thank you so much.
ਜੀ, thank you ਭਾਜੀ ਟਾਈਮ ਦੇਣ ਵਾਸਤੇ। Thank you, all the best ਭਾਜੀ।